ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillon poultry Farm ਜ਼ਿਲ੍ਹਾ ਹੁਸ਼ਿਆਰਪੁਰ 'ਤੇ ਤੁਹਾਡਾ ਸਵਾਗਤ ਆ। ਬਾਈ ਅੱਜ ਬੱਚੇ ਹੋ ਗਏ ਸੀ ਚੌਦਾਂ ਦਿਨਾਂ ਦੇ, ਤੇ ਇਹਨਾਂ ਨੂੰ ਅੱਜ ਗੰਬੋਰੋ ਆਪਾਂ ਵੈਕਸੀਨੇਸ਼ਨ ਸਵੇਰੇ ਕਰਤੀ ਸੀ, ਤੇ ਨਾਲ ਮਲਟੀ ਵਿਟਾਮਿਨ ਮਲਟੀ ਵਿਟਾਮਿਨ ਦੀ ਜਿਹੜੀ ਡੋਜ਼ ਆ ਉਹ ਇੱਕ ਲੀਟਰ ਪਾਣੀ ਪਿੱਛੇ ਇੱਕ ਐਮ ਐਲ ਰਹਿਣੀ ਆ। ਤੁਸੀਂ ਜਿੰਨਾ ਪਾਣੀ ਵਰਤਦੇ ਉਨੀ ਡੋਜ਼ ਬਣ ਜਾਣੀ ਆ। ਤੇ ਆਹ ਤਰੀਕਾ ਮੈਂ ਨਾ ਕਿਸੇ ਦੀ ਵੀਡੀਓ ਤੋਂ ਦੇਖਿਆ ਸੀ। ਜਦੋਂ ਵੀ ਮੈਂ ਭਾਂਡੇ ਚੱਕਦਾ ਸੀ ਤੇ ਪਾਣੀ ਅੰਦਰ ਡੁੱਲ ਜਾਂਦਾ ਹੁੰਦਾ ਸੀ ਮੇਰੇ ਤੋਂ। ਫਿਰ ਮੈਂ ਕੱਲ੍ਹ ਰਾਤੀ ਵੀਡੀਓ ਦੇਖੀ ਕਿਸੇ ਦੀ, ਅਤੇ ਵਧੀਆ ਆ। ਤੁਹਾਨੂੰ ਵੀ ਜੇ ਇਹ ਸਮੱਸਿਆ ਆਉਂਦੀ ਆ ਪਾਣੀ ਚੱਕਦਿਆਂ ਦੀ, ਖੁੱਡੇ 'ਚ ਪਾਣੀ ਡੁੱਲਦਾ ਆ, ਅਤੇ ਇੱਦਾਂ ਕਰ ਲਿਆ ਕਰੋ। ਪਾਣੀ ਡੁੱਲਣ ਨਾਲ ਪਾਣੀ ਥੋੜ੍ਹਾ ਡੁੱਲਦਾ, ਆਪਾਂ ਕਹੀਦਾ ਚੱਲ ਕੀ ਸਾਫ਼ ਕਰਨਾ, ਸੁੱਕ ਹੀ ਜਾਣਾ। ਇਹਦੇ ਵਿੱਚੋਂ ਹੀ ਜਦੋਂ ਉੱਥੇ ਫੰਗਸ ਵਗੈਰਾ, ਉੱਲੀ ਵਗੈਰਾ ਲੱਗ ਜਾਂਦੀ ਆ, ਉਹਦੇ ਤੋਂ ਅਗਾਂਹ ਕੋਈ ਨਾ ਕੋਈ ਬਿਮਾਰੀ ਜਾਨਵਰਾਂ 'ਚ ਆਪਣੇ ਆ ਜਾਂਦੀ ਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਆਪਾਂ ਕੇਅਰ ਨਹੀਂ ਕਰਦੇ, ਇਹ ਗੱਲਾਂ ਤੋਂ ਬਿਮਾਰੀ ਆਉਂਦੀ ਆ। ਅਤੇ ਜਦੋਂ ਵੀ ਤੁਸੀਂ ਕਦੀ ਆਪਣੇ ਜਾਨਵਰਾਂ ਨੂੰ ਵੈਕਸੀਨੇਸ਼ਨ ਕੀਤੀ ਆ ਜਾਂ ਕੋਈ ਵੀ ਦਵਾਈ ਐਂਟੀਬਾਇਓਟਿਕ ਵਗੈਰਾ ਦਿੱਤਾ ਆ, ਜਦੋਂ ਤੁਸੀਂ ਦੁਬਾਰਾ ਦੂਜੀ ਵਾਰ ਪਾਣੀ ਰੱਖਣਾ ਆ ਉਹ 'ਚ, ਅਤੇ ਆਪਣੇ ਜਿਹੜੇ ਸਾਡੇ ਡਰਿੰਕਰ ਆ ਉਹ ਚੰਗੀ ਤਰ੍ਹਾਂ ਧੋ ਲੈਣੇ ਆ। ਉਹਦੇ ਨਾਲ ਇੱਦਾਂ ਹੁੰਦਾ ਕਿ ਜੇ ਕੋਈ ਵਿੱਚ ਦਵਾਈ ਲੱਗੀ ਰਹਿ ਗਈ ਆ, ਉਹ ਸਾਰੀ ਕਲੀਨ ਹੋ ਜਾਂਦੀ। ਜੇ ਤੁਸੀਂ ਇੱਦਾਂ ਹੀ ਪਾਣੀ ਰੱਖਤਾ ਦੁਬਾਰਾ ਫਿਰ, ਅਤੇ ਉਹਨਾਂ ਨੇ ਪਾਣੀ ਦਾ ਇੱਕ ਤਾਂ ਟੇਸਟ ਚੇਂਜ ਹੋ ਜਾਣਾ ਕਿਉਂਕਿ ਦਵਾਈ ਵਿੱਚ ਸੀ, ਅਤੇ ਦੂਜਾ ਕੋਈ ਨਾ ਕੋਈ ਉਹਦਾ ਸਾਈਡ ਇਫੈਕਟ ਹੁੰਦਾ ਹੀ ਹੁੰਦਾ ਇੱਦਾਂ। ਇਸ ਕਰਕੇ ਜਦੋਂ ਵੀ ਤੁਸੀਂ ਪਾਣੀ ਰੱਖਣਾ ਆ, ਮਿੰਟ ਪੰਜ ਲੱਗਦੇ ਆ, ਭਾਂਡੇ ਸਾਰੇ ਧੋ ਕੇ ਪਾਣੀ ਰੱਖਿਆ ਕਰੋ, ਕਿਉਂਕਿ ਜਾਨਵਰ ਆ ਉਹ ਬੋਲ ਤਾਂ ਨਹੀਂ ਸਕਦੇ। ਜਦੋਂ ਆਪਾਂ ਸਾਫ਼ ਸੁਥਰਿਆਂ 'ਚ ਖਾਈਦਾ ਅਤੇ ਉਹਨਾਂ ਨੂੰ ਵੀ ਤਾਂ ਦੇਣਾ ਚਾਹੀਦਾ ਸਾਫ਼ ਸੁਥਰਿਆਂ 'ਚ। ਆਹ ਆਪਣੇ ਕੋਲ ਹੈਗਾ ਭਾਜੀ ਸੈਨੀਟਾਈਜ਼ਰ, ਵਾਟਰ ਸੈਨੀਟਾਈਜ਼ਰ ਆ ਇਹ। ਇਹ ਜਦੋਂ ਵੀ ਪਾਣੀ ਰੱਖਦੇ ਆ, ਇਹ ਦਸ ਲੀਟਰ ਪਿੱਛੇ ਇੱਕ ਐਮ ਐਲ ਇਹਦੀ ਡੋਜ਼ ਆ, ਦਸ ਲੀਟਰ ਪਾਣੀ ਪਿੱਛੇ। ਅਤੇ ਮੈਂ ਦਸ ਲੀਟਰ ਹੀ ਪਾਣੀ ਵਰਤਦਾ ਹੁੰਦਾ, ਅਤੇ ਇਹ ਆਪਾਂ ਇੱਕ ਐਮ ਐਲ ਪਾ ਦਈਦਾ ਡੇਲੀ। ਅਤੇ ਨਾਲ ਇਹਦੇ ਆਪਾਂ ਦੇਣ ਲੱਗੇ ਸੀ ਮਲਟੀ ਵਿਟਾਮਿਨ, ਅਤੇ ਮਲਟੀ ਵਿਟਾਮਿਨ ਜਿਹੜਾ ਆ ਉਹ ਆਪਾਂ ਦੇਣਾ ਸੀ ਦਸ ਐਮ ਐਲ। ਅਤੇ ਲਿਮਸੀ ਦੀਆਂ ਗੋਲੀਆਂ ਕੁੱਟ ਕੇ ਉਹ ਜਿਹੜੀਆਂ ਮੈਂ ਪਹਿਲਾਂ ਹੀ ਪਾ ਤੀਆਂ ਸੀ ਇਹਦੇ 'ਚ। ਅਤੇ ਗੋਲੀਆਂ ਜਦੋਂ ਵੀ ਤੁਸੀਂ ਯੂਜ਼ ਕਰਨੀਆਂ ਲਿਮਸੀ ਦੀਆਂ ਜਾਂ ਕੋਈ ਵੀ ਟੈਬਲੇਟ, ਉਹਨੂੰ ਚੰਗੀ ਤਰ੍ਹਾਂ ਕੁੱਟ ਕੇ, ਠੀਕ ਹੈ, ਚਾਹੇ ਕਿਸੇ ਗਲਾਸ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਥੋੜ੍ਹਾ ਪਾਣੀ ਗਰਮ ਕਰਕੇ, ਨਹੀਂ ਤਾਂ ਠੰਡੇ ਪਾਣੀ ਦੇ ਵਿੱਚ ਇੱਦਾਂ ਇਹ ਦਵਾਈ ਘੁਲਦੀ ਨਹੀਂ ਹੁੰਦੀ।
ਇੱਥੇ ਮੇਰੇ ਨਾਲ ਕਲੋਲ ਹੀ ਹੋ ਗਈ। ਮੈਂ ਸਰਿੰਜ ਭਰਨ ਲੱਗਾ ਸੀ, ਸਰਿੰਜ ਛੋਟੀ ਸੀ, ਉਹ ਵਿੱਚ ਹੀ ਜਾ ਕੇ ਡਿੱਗ ਪਈ। ਫਿਰ ਦੌੜ ਕੇ ਜਾ ਕੇ ਦੂਜੀ ਸਰਿੰਜ ਚੱਕ ਕੇ ਲੈ ਕੇ ਆਇਆ ਅਤੇ ਫਿਰ ਦਸ ਐਮ ਐਲ ਕਰਕੇ ਅਤੇ ਪਾਣੀ 'ਚ ਰਲਾਇਆ ਆਪਾਂ ਇਹਨੂੰ।
ਬਾਕੀ ਵੀਰ ਕਹਿੰਦੇ ਸੀ ਵੀਡੀਓ ਬਣਾਈ ਭਾਜੀ, ਜਦੋਂ ਮੈਡੀਸਨ ਦਿੰਦਾ ਆ ਜਾਂ ਵੈਕਸੀਨੇਸ਼ਨ ਕਰਦਾ ਆ ਉਦੋਂ ਵੀਡੀਓ ਬਣਾਈ, ਪੂਰੀ ਜਾਣਕਾਰੀ ਦੇਈ। ਚੱਕਰ ਇਹ ਹੋ ਜਾਂਦਾ ਯਾਰ, ਮੈਂ ਹੈਗਾ ਇਕੱਲਾ, ਮੇਰੇ ਕੋਲ ਕੋਈ ਨਹੀਂ ਹੁੰਦਾ ਅਤੇ ਕੋਈ ਵੀਡੀਓ ਬਣਾਉਣ ਵਾਲਾ ਵੀ ਨਹੀਂ ਹੁੰਦਾ, ਇਕੱਲੇ ਨੂੰ ਸਾਰਾ ਕੰਮ ਕਰਨਾ ਹੁੰਦਾ। ਇਸ ਕਰਕੇ ਫਿਰ ਕਈ ਵਾਰੀ ਦਿਮਾਗ 'ਚ ਹੁੰਦਾ ਮਾੜੀ ਮੋਟੀ ਆਪਾਂ ਬਣਾ ਲਈਦੀ ਆ, ਅਤੇ ਕਈ ਵਾਰ ਨਹੀਂ ਹੁੰਦਾ, ਫਿਰ ਰਹਿ ਜਾਂਦੀ ਆ। ਅਤੇ ਸਰਿੰਜ ਆਪਣੀ ਜ਼ਰੂਰ ਇੱਕ ਵਾਰੀ ਪਾਣੀ ਨਾਲ ਸਾਫ਼ ਕਰ ਲੈਣੀ ਹੈ, ਛੇਤੀ ਫਿਰ ਖਰਾਬ ਨਹੀਂ ਹੁੰਦੀ। ਜੇ ਦੁਬਾਰਾ ਇੱਦਾਂ ਦੋ ਵਾਰ ਤਿੰਨ ਵਾਰ ਪਾਣੀ ਨਹੀਂ ਤੁਸੀਂ ਵਿੱਚ ਦੀ ਮਾਰਦੇ, ਫਿਰ ਇਹ ਆ ਕਿ ਦੂਜੇ ਤੀਜੇ ਦਿਨ ਜਾਮ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਮਤਲਬ। ਅਤੇ ਆਹ ਚੈੱਕ ਕਰ ਲਓ ਭਾਜੀ, ਆਹ ਆਪਣੇ ਕੋਲ ਮਲਟੀਵਿਟਾਮਿਨ ਆ ਜਿਹੜਾ ਆਪਾਂ ਦਿੰਦੇ ਹਾਂ, ਅਤੇ ਇਹ ਆਪਣੇ ਕੋਲ ਸੈਨੀਟਾਈਜ਼ਰ ਆ। ਇਹ ਜਿੰਨਾ ਚਿਰ ਖਤਮ ਨਹੀਂ ਹੁੰਦਾ ਉਨਾ ਚਿਰ ਵਰਤੀ ਜਾਣਾ। ਬੱਚਿਆਂ ਨੂੰ ਜਦੋਂ ਆਪਾਂ ਹੁਣ ਬੱਚੇ ਆ, ਇੱਕ ਮਹੀਨੇ ਦੇ ਬੱਚੇ ਆ, ਜਦੋਂ ਆਪਾਂ ਛੋਟੇ ਬੱਚੇ ਲਿਆਉਂਦੇ ਉਹਨਾਂ ਲਈ ਜ਼ਰੂਰੀ ਆ, ਵੱਡਿਆਂ ਲਈ ਤਾਂ ਚਲੋ ਨਹੀਂ, ਇਹਨਾਂ ਲਈ ਜ਼ਰੂਰੀ ਆ। ਅਤੇ ਪਾਣੀ ਮੈਂ ਇੱਕ ਜਗ੍ਹਾ ਇੱਦਾਂ ਇਕੱਠਾ ਕਰਦਾ ਹੁੰਦਾ, ਇੱਕ ਜਗ੍ਹਾ ਦਵਾਈ ਘੋਲ ਲੈਣੀ ਆਪਾਂ ਸਾਰੀ। ਉਸ ਤੋਂ ਬਾਅਦ ਫਿਰ ਜਿੰਨੇ ਫੀਡਰ ਆ, ਡਰਿੰਕਰ ਆ, ਇਹ ਉਹਨਾਂ 'ਚ ਇਹਨਾਂ 'ਚ ਡਰਿੰਕਰਾਂ 'ਚ ਇਹ ਦੋ ਦੋ ਲੀਟਰ ਜਾਂ ਤਿੰਨ ਤਿੰਨ ਲੀਟਰ ਪਾਉਣਾ, ਜਿੰਨਾ ਜਿੰਨਾ ਆਪਾਂ ਪਾਉਣਾ ਆ ਉਨਾ ਉਨਾ ਆਪਾਂ ਪਾ ਦੇਣਾ। ਦਵਾਈ ਕੋਈ ਵੀ ਤੁਸੀਂ ਦੇਣੀ ਆ ਅਤੇ ਉਹਨੂੰ ਚੰਗੀ ਤਰ੍ਹਾਂ ਪਾਣੀ 'ਚ ਮਿਕਸ ਕਰ ਲਓ। ਅਤੇ ਜਿੱਦਾਂ ਗੋਲੀਆਂ ਆ ਜੇ, ਉਹਦਾ ਪਹਿਲਾਂ ਹੀ ਪਾਊਡਰ ਬਣਾ ਕੇ ਲੈ ਕੇ ਆਓ। ਆਹ ਹੁਣ ਮੈਂ ਗੋਲੀਆਂ ਹੀ ਖੋਰਦਾ ਸੀ, ਗੋਲੀਆਂ ਖੁਰਦੀਆਂ ਨਹੀਂ ਸੀ ਪਾਣੀ 'ਚ। ਜਦੋਂ ਵੀ ਤੁਸੀਂ ਪਾਣੀ ਰੱਖਣਾ ਆ ਦਵਾਈ ਵਾਲਾ ਕੋਈ ਵੀ, ਅਤੇ ਉਦੋਂ ਤੁਸੀਂ ਮਿਣ ਕੇ ਸਾਰੇ ਡਰਿੰਕਰਾਂ ਦੇ ਵਿੱਚ ਮਿਣ ਕੇ ਹੀ ਪਾਣੀ ਪਾਉਣਾ ਚਾਹੀਦਾ। ਇਹ ਨਹੀਂ ਹੈਗਾ ਕਿ ਇੱਕ ਫੁੱਲ ਭਰਤਾ ਇੱਕ 'ਚ ਘੱਟ ਆ। ਜੇ ਸਾਰਿਆਂ 'ਚ ਦੋ ਦੋ ਲੀਟਰ ਕਰ ਦਿਉ ਜਾਂ ਸਾਰਿਆਂ 'ਚ ਢਾਈ ਢਾਈ ਲੀਟਰ ਕਰ ਦਿਉ, ਸਾਰਿਆਂ ਦੇ ਡਰਿੰਕਰਾਂ ਦੇ ਵਿੱਚ ਬਰਾਬਰ ਪਾਣੀ ਰੱਖ ਦਿਓ। ਅਤੇ ਫਿਰ ਜਿੱਥੇ ਤੁਸੀਂ ਆਪਣੇ ਅੰਦਰ ਰੱਖਣੇ ਆ, ਇੱਕ ਫੀਡਰ ਇੱਕ ਡਰਿੰਕਰ, ਫਿਰ ਫੀਡਰ ਫਿਰ ਡਰਿੰਕਰ, ਇੱਦਾਂ ਲਾਈਨ ਬਣਾ ਕੇ ਰੱਖੋ, ਘੇਰਾ ਜਿਹਾ ਬਣਾ ਕੇ ਰੱਖੋ ਕਿ ਫੀਡਰ ਦੇ ਲਾਗੇ ਹੀ ਡਰਿੰਕਰ ਪਿਆ ਹੋਵੇ, ਜਾਨਵਰ ਨੂੰ ਜ਼ਿਆਦਾ ਘੁੰਮਣਾ ਨਾ ਪਵੇ। ਅਤੇ ਆਹ ਹੁਣ ਤੁਸੀਂ ਚੈੱਕ ਕਰ ਲਿਓ, ਉਹ ਪਹਿਲੇ ਨੰਬਰ 'ਤੇ ਡਰਿੰਕਰ ਪਿਆ, ਫਿਰ ਉਹਦੇ ਨਾਲ ਫੀਡਰ ਪਿਆ, ਫਿਰ ਛੋਟਾ ਫੀਡਰ ਪਿਆ, ਫਿਰ ਡਰਿੰਕਰ ਪਿਆ, ਫਿਰ ਫੀਡਰ ਪਿਆ, ਫਿਰ ਡਰਿੰਕਰ ਪਿਆ, ਫਿਰ ਸੈਂਟਰ 'ਚ ਦੋ ਫੀਡਰ ਆ, ਇੱਕ ਦੋ ਡਰਿੰਕਰ ਆ, ਇੱਕ ਫੀਡਰ ਆ। ਠੀਕ ਆ, ਇੰਨੇ ਕੁ ਲਾਗੇ ਲਾਗੇ ਜਿਹੇ ਅਤੇ ਪਾਣੀ ਰੱਖਿਆ ਹੋਇਆ ਇਹਨਾਂ ਦੇ। ਆਹ ਆਪਣੇ ਮਸਤ ਮੌਲੇ ਆ, ਇਹ ਦੂਜੇ ਪਾਸੇ ਜਾਂਦੇ ਨਹੀਂ ਹੈਗੇ। ਅਤੇ ਇਹ ਅੱਗੇ ਪਹਿਲਾਂ ਇਹ ਥੱਲੇ ਰਹਿੰਦੇ ਸੀ ਘੋਰਨੇ 'ਚ, ਹੁਣ ਖੋਲੀ 'ਤੇ ਰਹਿਣਾ ਸ਼ੁਰੂ ਕਰਤਾ ਇਹਨਾਂ ਨੇ।
ਹੁਣ ਤੁਸੀਂ ਨਿਗਾਹ ਮਾਰ ਲਓ ਬੱਚਿਆਂ ਨੂੰ। ਇਹ ਸ਼ਾਮ ਦਾ ਪਾਣੀ ਰੱਖਿਆ ਸੀਗਾ ਅਤੇ ਉਦੋਂ ਇਹਨਾਂ ਨੂੰ ਆਪਾਂ ਫੀਡ ਪਾਈ ਸੀਗੀ। ਐਗਜ਼ੌਸਟ ਫੈਨ ਅਜੇ ਲੱਗਾ ਨਹੀਂ ਆਪਣੇ, ਗਰਮੀ ਹੋ ਗਈ ਆ ਤਾਂ ਆਪਾਂ ਪੱਖਾ ਲਾ ਤਾ। ਮੇਰਾ ਉੱਦਾਂ ਇਰਾਦਾ ਬਣਦਾ ਹੈ ਕਿ ਉੱਪਰ ਵੀ ਇੱਥੇ ਛੇਕ ਕਰਾ ਕੇ ਐਗਜ਼ੌਸਟ ਫੈਨ ਦਾ ਅਤੇ ਟੰਗ ਉੱਥੇ ਆਪਾਂ ਇਹ ਫਰਾਟਾ ਦਈਏ। ਬਾਕੀ ਮੇਰਾ ਭਰਾ ਦੇਖ ਲਓ, ਜਾਨਵਰ ਸਾਰੇ ਆਪਣੇ ਐਕਟਿਵ ਆ, ਬਾਬੇ ਦੀ ਕਿਰਪਾ ਆ ਅਤੇ ਆਪਾਂ ਮਿਹਨਤ ਕਰਦੇ ਹਾਂ ਅਤੇ ਮਿਹਨਤ ਦਾ ਫਲ ਤਾਂ ਮਿਲਦਾ ਫਿਰ ਇੱਕ ਵੀ ਜਾਨਵਰ ਨੂੰ। ਠੀਕ ਹੈ, ਜਿਹੜਾ ਆਪਣਾ ਸ਼ਡਿਊਲ ਆ ਜਿਹੜਾ ਉਹਦੇ ਹਿਸਾਬ ਨਾਲ ਤਾਂ ਐਂਟੀਬਾਇਓਟਿਕ ਮੈਂ ਦਿੱਤਾ, ਪਰ ਉੱਦਾਂ ਮੈਂ ਕੋਈ ਨਹੀਂ ਦਿੱਤਾ ਕਿਸੇ ਨੂੰ ਕੁਛ ਅਤੇ ਸਾਰੇ ਵਿਚਾਰੇ ਚੰਗੇ ਭਲੇ ਆ, ਠੀਕ ਠਾਕ ਆ। ਅਤੇ ਨੋਰਮਲੀ ਟੈਂਪਰੇਚਰ ਦੇਖ ਲਓ ਅੰਦਰ ਤੇਤੀ ਦਾ ਹੋਇਆ ਸੀ, ਨਾਲੇ ਬਾਲਿਆਂ ਵਾਲੀ ਛੱਤ ਆ ਇਹ। ਸਾਰੇ ਵੀਰ ਆਪਣੇ ਜਾਨਵਰਾਂ ਦਾ ਗਰਮੀਆਂ 'ਚ।